ਸਤਿ ਸ਼੍ਰੀ ਅਕਾਲ ਜੀ, ਸਵਾਗਤ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਮਸਤੂਆਣਾ ਸਾਹਿਬ। ਤੁਹਾਨੂੰ ਪਤਾ ਹੀ ਆ ਜੋੜ ਮੇਲਾ ਚੱਲ ਰਿਹਾ ਤੇ ਜੋੜ ਮੇਲੇ ਦਾ ਹੈਗਾ ਅੱਜ ਆਖਰੀ ਦਿਨ, ਲਾਸਟ ਦਿਨ। ਤੇ ਅੱਜ ਕੇ ਵੈਸੇ ਤਾਂ ਤਿੰਨ ਦਿਨ ਹੋ ਗਏ ਜਾਂਦਿਆਂ ਨੂੰ ਤੇ ਮੈਨੂੰ ਟਾਈਮ ਨਹੀਂ ਲੱਗਿਆ, ਮੈਂ ਥੋੜ੍ਹਾ ਜਿਹਾ ਬਿਜੀ ਸੀਗਾ ਤੇ ਮੈਂ ਅੱਜ ਜਾ ਰਿਹਾ। ਤੇ ਅੱਜ ਸਾਡੀ ਟੀਮ, ਮੇਰੇ ਯਾਰ ਬੇਲੀ ਜਿਹੜੇ ਮੇਰੇ ਨਾਲ ਸੀ ਸਾਰੇ, ਉਹ ਤੁਹਾਨੂੰ ਪਤਾ ਸੀ ਦੁੱਧ ਸਾਡੇ ਪਿੰਡ ਵੱਲੋਂ ਦੁੱਧ ਦਾ ਲੰਗਰ ਆ ਜਿਹੜਾ ਉੱਥੇ ਮਸਤੂਆਣਾ ਸਾਹਿਬ ਲਗਾਇਆ ਹੋਇਆ ਹੈਗਾ। ਤੇ ਅਸੀਂ ਅੱਜ ਪਿੰਡੋਂ ਲੈ ਕੇ ਜਾ ਰਹੇ ਹਾਂ ਦੁੱਧ ਤੇ ਤਿਆਰੀਆਂ ਕਰ ਲਈਆਂ ਸ਼ੁਰੂ, ਚੱਲਦੇ ਹਾਂ ਬਸ ਤੇ ਦਿਖਾਉਣੇ ਆ ਤੁਹਾਨੂੰ ਵੀ ਅੱਜ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨ। ਤੇ ਮਸਤੂਆਣਾ ਸਾਹਿਬ ਚੱਲੇ ਹਾਂ, ਗੁਰੂ ਸਾਗਰ ਮਸਤੂਆਣਾ ਸਾਹਿਬ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਬਰਸੀ ਦੇ ਸੰਬੰਧ 'ਚ ਜਿਹੜਾ ਜੋੜ ਮੇਲਾ ਹੁੰਦਾ ਹੈਗਾ ਤੇ ਅੱਜ ਹੈਗਾ ਉਹਦਾ ਆਖਰੀ ਦਿਨ। ਤੇ ਅਸੀਂ ਜਾ ਰਹੇ ਹਾਂ ਪਿੰਡੋਂ ਦੁੱਧ ਦੀ ਸੇਵਾ, ਦੁੱਧ ਲੈ ਕੇ ਜਾ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਸਾਡੇ ਪਿੰਡ ਦਾ ਉੱਥੇ ਲੰਗਰ ਲੱਗਿਆ ਹੋਇਆ ਦੁੱਧ ਦਾ, ਸਾਰਾ ਤੁਹਾਨੂੰ ਅੱਜ ਕਵਰੇਜ ਦਿਖਾਵਾਂਗੇ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਪੇਜ ਨੂੰ ਕਰ ਲਓ ਫੋਲੋ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਉਹ ਪਿੱਛੇ ਦੇਖ ਲਓ ਦੁੱਧ ਰੱਖੀ ਜਾਂਦੇ ਨੇ ਟਰੈਕਟਰ ਦੇ ਵਿੱਚ ਤੇ ਹੁਣ ਤੁਹਾਨੂੰ ਦਿਖਾਉਣੇ ਆ। ਹੋ ਰਹੀਆਂ ਨੇ ਦੁੱਧ ਆ ਜਿਹੜੇ ਉਹ ਆਪਣੇ ਪੀਂਘੇ ਦੇ ਵਿੱਚ ਰੱਖੇ ਜਾ ਰਹੇ ਨੇ। ਟਰੈਕਟਰ ਵੀ ਤਿਆਰ ਆ ਪੂਰਾ, ਸਵਰਾਜ ਅੱਠ ਸੌ ਪਚਵੰਜਾ ਲਾ ਕੇ ਕੇਸਰੀ ਨਿਸ਼ਾਨ, ਝੂਲ ਦੇ ਨਿਸ਼ਾਨ, ਕੇਸਰੀ ਨਿਸ਼ਾਨ ਲਾ ਕੇ ਸਵਰਾਜ ਤੇ ਅੱਜ ਅਸੀਂ ਚੱਲੇ ਹਾਂ। ਤੇ ਇੱਥੋਂ ਹੁਣ ਪਿੰਡੋਂ ਡੈਰੀ ਦੇ ਵਿੱਚੋਂ ਜਿਹੜਾ ਦੁੱਧ ਹੈ ਉਹ ਰੱਖ ਰਹੇ ਹਾਂ। ਲਓ ਜੀ, ਹੈਪੀ ਤੇ ਕੇਸਰ ਇਹ ਦੁੱਧ ਦੀ ਜਿਹੜਾ ਸੇਵਾ ਰੱਖਣ ਦੀ ਸੇਵਾ ਪੀਂਘੇ ਦੇ ਵਿੱਚ ਕਰ ਰਹੇ ਨੇ।
ਆਪ ਚੱਕ ਲੈ ਪਰਾਂ ਬਾਲੀ।
ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਅੱਜ ਤੁਹਾਨੂੰ ਸਾਰੀ ਸਾਡੀ ਟੀਮ ਆ ਜਿਹੜੀ, ਮੇਰੇ ਯਾਰ ਦੋਸਤ ਸਾਰੇ ਅੱਜ ਦਿਖਾ ਦੇਣੇ ਆ ਬਲੌਗ ਦੇ ਵਿੱਚ ਕਿਹੜੇ ਕਿਹੜੇ ਨੇ। ਲਓ ਜੀ ਪਹਿਲਾਂ ਤੁਹਾਨੂੰ ਦੇਖ ਲਓ, ਆ ਗਿਆ ਹੈਪੀ, ਉਹ ਕੇਸਰ। ਕੇਸਰ ਨੂੰ ਤਾਂ ਤੁਸੀਂ ਪਹਿਲਾਂ ਵੀ ਬਲੌਗਾਂ 'ਚ ਦੇਖਿਆ ਹੋਊਗਾ। ਇੱਧਰਲੋਂ ਅਸੀਂ ਇੱਕ ਡੈਰੀ 'ਚੋਂ ਦੁੱਧ ਚੱਕ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਦੂਜੇ ਪਾਸੇ ਡੈਰੀ 'ਚ, ਦੂਜੀ ਡੈਰੀ 'ਚੋਂ ਵੀ ਦੁੱਧ ਧਰਨ। ਤੇ ਚਲੋ ਜੀ ਚੱਲਦੇ ਹਾਂ। ਪਹਿਲਾਂ ਤਾਂ ਬਾਅਦ ਦੱਸ ਲਓ ਸਾਡੇ ਅੱਠ ਸੌ ਪਚਵੰਜਾ ਦੀ। ਤੇ ਚਲੋ ਚੱਲਦੇ ਹਾਂ ਹੁਣ ਦੂਸਰੀ ਡੈਰੀ 'ਚ। ਅਸੀਂ ਦੂਜੀ ਡੈਰੀ 'ਚ ਪਹੁੰਚ ਗਏ, ਇੱਥੋਂ ਦੁੱਧ ਚੱਕਦੇ ਹਾਂ। ਲਓ ਜੀ ਹੁਣ ਦੁੱਧ ਚੱਕਣ ਦੀ ਸੇਵਾ ਜਿਹੜੀ ਕੇਸਰ ਤੇ ਸੀਰ ਨਿਭਾ ਰਹੇ ਨੇ, ਦੁੱਧ ਚੱਕਣ ਦੀ ਸੇਵਾ। ਲਓ ਜੀ ਦੁੱਧ ਚੱਕ ਲਿਆ ਦੂਜੀ ਡੈਰੀ ਚੋਂ ਵੀ, ਤਿਆਰ ਬਰ ਤਿਆਰ।
ਤੇ ਜੇ ਬਲੌਗ ਵਧੀਆ ਲੱਗਦਾ ਸ਼ੇਅਰ ਜ਼ਰੂਰ ਕਰਨਾ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਬਰਸੀ ਅੱਜ, ਮੇਲੇ ਦਾ, ਜੋੜ ਮੇਲੇ ਦਾ ਅੱਜ ਆਖਰੀ ਦਿਨ ਹੈ ਤੇ ਉੱਥੇ ਜਿਹੜਾ ਸਾਡੇ ਪਿੰਡ ਦਾ ਦੁੱਧ ਦਾ ਲੰਗਰ ਆ, ਉੱਥੇ ਅਸੀਂ ਲੈ ਕੇ ਜਾ ਰਹੇ ਹਾਂ ਦੁੱਧ। ਲਓ ਜੀ, ਅਸੀਂ ਪਹੁੰਚ ਚੁੱਕੇ ਮਸਤੂਆਣਾ ਸਾਹਿਬ ਤੇ ਜਿਹੜਾ ਸਾਡੇ ਪਿੰਡ ਦਾ ਲੰਗਰ ਆ ਦੁੱਧ ਦਾ, ਇੱਥੇ ਸਾਡੇ ਪਿੰਡ ਦਾ ਦੁੱਧ ਦਾ ਲੰਗਰ ਆ।
ਲਓ ਜੀ, ਇੱਧਰ ਦੁੱਧ ਵਾਲਾ ਲੰਗਰ, ਦੁੱਧ ਵਾਲਾ ਲੰਗਰ। ਇਹ ਸਾਡੇ ਪਿੰਡ ਦਾ ਦੁੱਧ ਦਾ ਲੰਗਰ। ਸਾਡੇ ਪਿੰਡ ਦਾ ਦੁੱਧ ਦਾ ਲੰਗਰ। ਪਿੰਡ ਕੁੰਭੜਵਾਲ ਵੱਲੋਂ ਲੰਗਰ ਦੀ ਸੇਵਾ, ਦੁੱਧ ਦਾ ਲੰਗਰ ਆ ਜਿਹੜਾ ਮਸਤੂਆਣਾ ਜੋੜ ਮੇਲੇ ਵਿੱਚ ਲਗਾਇਆ ਗਿਆ। ਤੇ ਪਿੰਡ ਕੁੰਭੜਵਾਲ, ਜ਼ਿਲ੍ਹਾ ਸੰਗਰੂਰ। ਸਾਡੇ ਪਿੰਡ ਦੇ ਦੁੱਧ ਦਾ ਲੰਗਰ, ਦੁੱਧ ਦੇ ਲੰਗਰ ਦੀ ਸੇਵਾ ਚੱਲ ਰਹੀ ਆ। ਸੰਤ ਬਾਬਾ ਅਤਰ ਸਿੰਘ ਜੀ ਦੀ ਸਤਾਨਵੀਂ ਬਰਸੀ ਦੇ ਮੌਕੇ ਜਿਹੜਾ ਪਿੰਡ ਕੁੰਭੜਵਾਲ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ।
ਲੈ ਆ ਜਾਓ।
ਨਹੀਂ ਬਈ ਮੜਾ।
ਵਾਹਿਗੁਰੂ ਜੀ, ਸਾਈਡ ਹੋ ਮਾੜਾ ਜਿਹਾ ਵਾਹਿਗੁਰੂ ਜੀ।
ਇਹ ਵੀਡੀਓ ਹੀ ਆ।